ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਆਪਾਂ ਵੀ ਬਹੁਤ ਵਧੀਆ। ਸਵੇਰੇ ਸਵੇਰੇ ਕੰਮ ਛੇੜ ਲਏ, ਹਜੇ ਕੁਝ ਖਾਦਾ ਨਹੀਂ ਪੀਤਾ ਨਹੀਂ, ਸਵੇਰੇ ਸਵੇਰੇ ਇੰਨੇ ਕੰਮ ਇੰਦਰਜੀਤ ਵਧਾਉਂਦਾ ਰਹਿੰਦਾ ਬਸ। ਇਹ ਲਾਉਣ ਲੱਗਿਆ ਆ ਫਿਸ਼ ਐਕੁਆਰੀਅਮ, ਇੱਧਰ ਹੀ ਲਾ ਦਿੰਨਾ ਕਹਿੰਦਾ। ਤੇ ਪਹਿਲਾਂ ਚ ਪਾਣੀ ਪਾਇਆ, ਜਦ ਨੂੰ ਫੇਰ ਉਹ ਬਜਰੀ ਜੀ ਗੰਦੀ ਹੋ ਗਈ, ਫਿਰ ਪਾਣੀ ਕੱਢਿਆ, ਟਕਵੰਜ ਕੀਤੇ, ਹੁਣ ਫੇਰ ਪਾਣੀ ਪਾਉਣਾ, ਫਿਰ ਇਹਦੇ ਵਿੱਚ ਮੱਛੀਆਂ ਛੱਡਾਂਗੇ। ਦੇਖੋ ਇੱਧਰ ਜਸਵਿੰਦਰ ਮੈਡਮ ਪੂਰੀਆਂ ਸਫਾਈਆਂ ਤੇ ਲੱਗ ਗਈ। ਇਹ ਸੀਰੀਅਸ ਲੈ ਜਾਂਦੀ ਆ, ਫਿਰ ਡੀਪਲੀ ਚਲੀ ਜਾਂਦੀ ਆ। ਇੱਧਰ ਇਹਦੀ ਸਫਾਈ ਚੱਲ ਰਹੀ ਆ। ਹੁਣ ਇਹਨੂੰ ਕੀ ਹੋ ਗਿਆ, ਹੁਣ ਇਹ ਨਹੀਂ ਲੱਗਦਾ, ਕੁਝ ਤੋਂ ਗੜਬੜ ਹੈ। ਫਾਈਨਲੀ ਥੋੜਾ ਜਿਹਾ ਕੰਮ ਨਿਬੜ ਗਿਆ। ਉੱਥੇ ਲਗਾਤਾ ਆਪਾਂ ਨੇ ਉਹ ਫਿਸ਼ ਵਾਲਾ, ਇੱਥੇ ਅਲਮੀਰਾ ਕਰਤੀ ਛੋਟੀ। ਮੈਕਸ, ਓ ਮੈਕਸ, ਸਫਾਈ ਹੋ ਗਈ ਹੈ। ਹੁਣ ਆਪਾਂ ਬੰਨਣਾ ਮਨੀ ਪਲਾਂਟ। ਇਹ ਬੰਨਾਂਗੇ ਆਪਾਂ ਉੱਪਰ ਕਿਤੇ, ਬੰਨ ਦੇਣ ਦੇਖ ਕੇ। ਯਾਰ ਉਹ ਕਿੱਥੇ ਆਪਣੇ ਆ ਸੂਤ ਜਿਹਾ ਜਿਹੜਾ ਅੱਗੇ ਜਿਹਦੇ ਨਾਲ ਅੱਗੇ ਬੰਨਿਆ ਸੀ ਮਨੀ ਪਲਾਂਟ। ਟਾਈਮ ਹੋ ਗਿਆ ਆਪਣਾ ਗੇੜੀ ਸ਼ੇੜੀ ਦਾ, ਚੱਲ ਵੀ ਲਾ ਕੇ ਆਈਏ ਭਲਵਾਨੀ ਗੇੜੀ।
ਖਾਸ ਤਾਂ ਨਹੀਂ ਕਰਨਾ ਹੈਗਾ ਮੈਂ।
ਹੈਂ, ਚੱਲ ਗੇੜੀ ਲਾ ਕੇ ਸ਼ਰਨ ਕੋ ਚੱਲਦੇ ਆ ਦੋ ਚਾਰ ਘੰਟੇ ਯਾਰ, ਚਾਹ ਪਾਣੀ ਪੀ ਕੇ ਆਉਣੇ ਆ।
ਉਹ ਝੱਗਾ ਲੈ ਉਹ ਲੈ ਕੇ ਆਵਾਂ ਚੱਕ?
ਕਿਹੜਾ ਜੱਗਾ?
ਉਹ ਸੂਟ ਜਿਹਾ ਫਿਰ ਜੇ ਉੱਪਰ ਤੇਰਾ ਉੱਪਰ ਪਿਆ।
ਮੇਰਾ ਤਾਂ ਉੱਪਰ ਆ ਸੂਟ, ਆ ਜਾ ਤੂੰ।
ਕੱਲ ਨੂੰ ਲੈ ਆਈ ਫਿਰ।
ਆਓ ਆਓ ਜੀ, ਆਪਾਂ ਆ ਗਏ ਵਾਪਸ ਘਰ। ਯਾਰ ਇਹਨੂੰ ਪਾਣੀ ਪਾਉਣੇ ਵਾਲਾ ਸਵੇਰੇ ਡੋਲਤਾ ਸੀ ਆਪਾਂ। ਲੈ ਆ ਚਾਬੀ ਟੰਗੀ ਜਾਨੀ ਆ
ਉਹ ਥੱਲੇ ਚੱਲੀ ਜਾਂਦਾ, ਮੱਛੀਆਂ ਦਾ ਵੀ ਚਾਹੀਦੀਆਂ।
ਤੇ ਚੱਲੀ ਜਾਣ ਦੇ। ਹੁਣ ਆਪਾਂ ਚੱਲੇ ਆ ਬੱਚਿਆਂ ਦੇ ਸਕੂਲ, ਉਹਨਾਂ ਦੀ ਫੀਸ ਭਰ ਆਈਏ ਤੇ ਬੁੱਕ ਸੈੱਟ ਲੈ ਆਈਏ ਜੋ ਬੰਦਾ ਰਹਿੰਦਾ ਆ। ਮਹਿਕ ਦਾ ਤਾਂ ਲੈ ਲਿਆ ਸੀ। ਤੇ ਚੱਲੀਏ ਸਕੂਲ। ਕੁਝ ਕੁ ਬੁੱਕਸ ਹੈਗੀਆਂ ਨੇ ਮਹਿਕ ਦੀਆਂ ਜੋ ਨਹੀਂ ਮਿਲੀਆਂ ਹੈਗੀਆਂ, ਉਹ ਆਪਾਂ ਬਾਅਦ ਵਿੱਚ ਫੇਰ ਲੈ ਲਾਂਗੇ। ਮੈਨੂੰ ਇਹ ਆ ਕਿ ਮੈਂ ਫੀਸ ਦਾ ਕਲੀਅਰ ਕਰ ਦਵਾਂ, ਟੈਨਸ਼ਨ ਫ੍ਰੀ ਜੇ ਹੋਈਏ, ਫੀਸ ਭਰ ਕੇ ਆਈਏ। ਹੋਰ ਕੀ ਕਰਨਾ ਆਪਾਂ ਬਸ, ਹਨਾ। ਗੇੜੀ ਅੱਜ ਅਸੀਂ ਲਾਉਣ ਗਏ ਪਰ ਮਜ਼ਾ ਜਿਹਾ ਨਹੀਂ ਆਇਆ। ਇੰਦਰਜੀਤ ਨਾਲ ਬਹਿ ਗਿਆ, ਉਹੀ ਬੋਲੀ ਗਿਆ ਬਸ, ਇਧਰੋਂ ਆਏ ਇਧਰੋਂ ਉਧਰੋਂ ਉਧਰ ਇਧਰੋਂ ਬਸ। ਚਲੋ ਹੁਣ ਅਸੀਂ ਸੋਚਿਆ ਕਿ ਪੈਕ ਹੀ ਦੋ ਘੰਟੇ ਖਰਾਬ ਕਰਨੇ ਨੇ, ਇਸ ਲਈ ਫੀਸ ਫੂਸ ਭਰ ਕੇ ਆਈਏ, ਫ੍ਰੀ ਜੇ ਹੋਈਏ ਟੈਨਸ਼ਨ ਜੀ। ਚੱਲ ਆ ਚੱਲੀਏ। ਆ ਤਾਂ ਲੋਕ ਕੀ ਚੱਕਣਾ ਆਪਾਂ ਨੇ, ਪਰਸ ਚੱਕ ਲਾ। ਚਲੋ ਵੀ ਆ ਜਾਓ, ਆਪਾਂ ਤਾਂ ਰੈਡੀ ਆ ਡਾਕੂ ਡੂਕੂ ਬਣ ਕੇ। ਆ ਮੈਕ ਦੇ ਕੰਮ ਦੇ ਲਾ, ਸ਼ੀਸ਼ੇ ਤੇ ਵੀ ਲਿਖਿਆ ਪਿਆ।
ਹਾਂ, ਉਹ ਤਾਂ ਕੁਝ ਕਰਦੀ ਰਹਿੰਦੀ ਆ।
ਚਲੋ ਆਓ।
ਜੇ ਸਾਡੇ ਨਾਲ
ਅੱਜ ਪਾਪਾ ਜੀ ਨਾਲ ਸੀਗੇ।
ਭਾਜੀ ਨਾਲ ਸੀ।
ਲਓ ਵੀ, ਫੀਸ ਆਪਾਂ ਨੇ ਭਰ ਦਿੱਤੀ ਆ। ਹੁਣ ਆਪਾਂ ਦੋਨੇ ਬੱਚਿਆਂ ਨੂੰ ਲੈ ਕੇ ਚੱਲੇ ਆ ਯੂਨੀਫਾਰਮ ਲੈਣ ਔਰ ਹੋਰ ਕੀ ਲੈਣਾ, ਬੁੱਕ ਸੈੱਟ ਜੋਬਨ ਦੀਆਂ। ਚਲੋ ਫਿਰ ਦੇਖੀਏ ਕਿੰਨੇ ਕੇ ਖਰਚਾਉਂਦੇ ਅੱਜ ਇਹ ਜੋਬਨ ਨੂੰ। ਇਹ ਧੁੱਪ ਦੇ ਵਿੱਚ ਚੱਲੇ ਆਪਾਂ ਘਰ ਨੂੰ।
ਗਾਇਸ ਵੀਰੇ ਸਕੂਲੋਂ ਆਇਆ ਸੀ।
ਗਾਈਜ਼ ਵੀ ਇੰਨੇ ਸਾਰੇ ਪੈਸੇ ਖਰਚ ਕੇ ਜਵਾਕ ਪੜਾਉਣੇ ਕਿਹੜਾ ਸਖਾਲੇ ਨੇ। ਬਹੁਤ ਔਖਾ ਭਾਈ, ਬਹੁਤ ਔਖਾ। ਜਦ ਮੈਨੂੰ ਲੱਗਦਾ ਜਵਾਕਾਂ ਨੇ ਪਹੁੰਚ ਜਾਣਾ ਘਰ ਨੂੰ। ਚਾਹ ਪਾਣੀ ਪੀਣਾ, ਨੂਣ ਪਾ ਦੇ।
ਗਲਾਸਾਂ 'ਚ ਪੀਣੀ ਆ
ਕੀ ਪੀਣੀ ਆ?
ਹੈ ਲੱਸੀ।
ਕੀ ਪੀਣੀ ਆ? ਲੱਸੀ।
ਲੱਸੀ
ਆਪਾਂ ਆ ਗਏ ਆਪਣੇ ਵਾਲੇ ਪੁਲ ਤੇ, ਪੀਣ ਲੱਗਿਆ ਠੰਡੀ ਠੰਡੀ ਲੱਸੀ। ਆਂਟੀ, ਤੁਸੀਂ ਕਿੱਥੋਂ?
ਹੈ ਤਾਂ ਪੁੱਤ ਅਸੀਂ ਰਹਿੰਦੇ ਤਾਂ ਸ਼ਹਿਰ ਚ ਸੀ ਤੇ ਹੁਣ ਅਸੀਂ ਇੱਧਰ ਲਿਆ।
ਅੱਛਾ ਜੀ, ਸੰਗੋ ਵਾਲੇ ਲਿਆ ਹੁਣ।
ਹਾਂਜੀ, ਹੁਣ ਦੇ ਕੇ ਸਰਾਂਦਾ
ਓਕੇ, ਡੇਲੀ ਆਉਨੇ ਹੋ ਤੁਸੀਂ ਉਰੇ?
ਆਂਦੇ ਡੇਲੀ ਆ, ਪਰ ਫਾਇਦਾ ਕੋਈ ਨਹੀਂ, ਕੁਛ ਨਹੀਂ ਪਤਾ।
ਅੱਛਾ ਜੀ। ਹਾਂ, ਕਿਉਂ?
ਫਿਰ ਹਾਲੇ ਨੀ ਪੀਣ ਲੱਗੇ, ਕੋਈ ਨਾ ਗਾ।
ਆ ਹੁਣ ਗਰਮੀ ਚ ਦੇਖੋ, ਗਰਮੀ ਚ ਤਾਂ ਚੱਲ ਪੋ।
ਮੈਨੂੰ ਨਹੀਂ ਲੱਗਦਾ ਵੀ ਉਰੇ ਜਹਾਜ਼ ਨਹੀਂ ਨਹੀਂ
ਹੂੰ ਹਜੇ ਪੱਕਾ ਜਿਹਾ ਪਤਾ ਵੀ ਨਹੀਂ, ਜਿਵੇਂ ਹੁਣ ਚੱਲ ਸਾਨੂੰ ਪਤਾ ਸੀ, ਅਸੀਂ ਉੱਥੋਂ ਹੀ ਸਲਾਹ ਜੀ ਬਣਾ ਲਈ, ਅਸੀਂ ਕਿਹਾ ਵੀ ਚੱਲ ਉੱਥੇ ਲੱਸੀ ਪੀ ਕੇ ਚੱਲਾਂਗੇ।
ਨਹੀਂ, ਜੇ ਮੰਗਾਉਣੀ ਹੋਵੇ ਮੰਗਾ ਵੀ ਲੈਂਦਾ ਅਗਲਾ।
ਹੂੰ ਆਪਾਂ ਆ ਗਏ ਘਰ, ਰਸਤੇ ਦੇ ਵਿੱਚ ਪੀ ਕੇ ਲੱਸੀ। ਤੇ ਹੁਣ ਦੇਖੀਏ ਉੱਧਰ ਸਾਰੇ ਕੀ ਕਰਦੇ ਆ। ਬੱਚੇ ਵੀ ਬਸ ਆਉਣ ਵਾਲੀ ਆ ਪਿੱਛੇ। ਕੰਮ ਕਰ ਲੋ। ਟਾਈਮ ਤਿੰਨ ਵੱਜ ਗਏ, ਬੱਚੇ ਆ ਗਏ ਸਕੂਲ ਤੋਂ। ਇੱਧਰ ਆਪਣੀ ਚਾਹ ਵੀ ਰੈਡੀ ਆ। ਨਾਲ ਕੁਝ ਖਾਣ ਨੂੰ ਹੈਗਾ? ਯੈਸ, ਹੈਗੀਆਂ ਨੇ ਪਕੌੜੀਆਂ। ਚਲੋ ਹੁਣ ਚਾਹ ਪੀਏ ਸ਼ਾਂਤੀ ਨਾਲ ਬੈਠ ਕੇ। ਤੇ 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 ਚਾਹ ਪੀਏ। ਚਾਹ ਪੀ ਕੇ ਕੀ ਕਰਨਾ ਆਪਾਂ ਨੇ? ਮੁੱਕ ਗਿਆ। ਅੱਛਾ, ਤੇ ਚਾਹ ਪੀ ਕੇ ਸ਼ਰਟ ਨੂੰ ਕੱਲ੍ਹ ਨੂੰ ਧੋਵਾਂਗੇ ਹੁਣ, ਹਨਾ? ਸ਼ਰਟ ਨੂੰ ਕੱਲ੍ਹ ਨੂੰ ਧੋ ਲਾਂਗੇ। ਅੱਜ ਅਸੀਂ ਸ਼ਰਟ ਦੇ ਚਾਹ ਦੇ ਦਾਗ ਲਾਉਣੇ ਸੀਗੇ, ਪਰ ਹੁਣ ਆਪਾਂ ਕੱਲ ਨੂੰ ਲਾਹਾਂਗੇ ਸਮਾਨ ਮੰਗਾ ਕੇ। ਨਵੀਂ ਸ਼ਰਟ ਸੀ ਇੰਦਰਜੀਤ ਦੀ, ਇੰਨੀ ਮਹਿੰਗੀ, ਤੇ ਚਾਹ ਡੋਲੀ ਉਹਨਾਂ ਨੇ ਉੱਪਰ ਚਾਹ ਦੇ ਦਾਗ, ਕੱਲ ਨੂੰ ਲਾਹਾਂਗੇ ਇਹਨਾਂ ਨੂੰ।
ਆਪਾਂ ਲੈਣ ਆਏ ਆ ਫਿਸ਼।
ਦੋ ਤਾਂ, ਇੱਕ ਤਾਂ ਵੀਰੇ ਵਾਈਟ ਹੋ ਗਈ ਉਹ, ਇੱਕ ਇਹ ਚ ਬਲੂ ਜੀ ਫਿਰਦੀ ਆ।
ਇਹ ਵੈਰਾਈਟੀ ਅੱਡ ਆ ਜੀ, ਇਹ ਅੱਡ ਆ, ਅਲੱਗ ਅਲੱਗ ਚੱਲਣਗੀਆਂ ਇਹ। ਉਹ ਫਾਸਟ ਵੈਰਾਈਟੀ ਹੈ, ਇਹ ਸਲੋ ਵੈਰਾਈਟੀ ਹੈ।
ਇਕੱਠੀਆਂ ਹੀ ਰੱਖੋ, ਇਕੱਠੀਆਂ ਹੀ ਰੱਖੋ।
ਫਾਸਟ ਵੈਰਾਈਟੀ ਹੈ ਜਿਹੜੀ, ਉਹ ਫਾਸਟ ਨਾਲ ਹੀ ਚੱਲਦੀ ਹੈ, ਸਲੋ ਨੂੰ ਮਾਰੂਗੀ ਉਹ।
ਅੱਛਾ,
ਹਾਂ।
ਸਾਡੀ ਇੱਕ ਮੱਛੀ ਮਾਰਤੀ ਸਾਰੀਆਂ ਮੱਛੀਆਂ ਨੇ।
ਫਿਰ ਉਹ ਵਾਈਟ ਦੇ ਦਿਓ, ਆ ਪਾ ਦਿਓ ਫਿਰ। ਉੱਪਰੋਂ ਚਾਰ ਪਾ ਦਿਓ।
ਉਹ ਚੋਂ ਪਾ ਦੋ।
ਰੰਗ ਲਾਲ ਜਿਹਾ ਹੁੰਦਾ ਰਹੂਗਾ। ਭਾਈ ਜੀ ਮੈਂ
ਹੈਂ, ਪਾਣੀ ਨਾ ਛੱਡਿਓ ਵਿੱਚ, ਕੱਢ ਕੇ ਛੱਡ ਦੋ। ਪਾਣੀ ਨਾ ਤਾਂ ਉੱਪਰ ਨਾ ਡੁੱਲਣ ਲੱਗ ਜਾਵੇ, ਪਾਣੀ ਬਹੁਤ ਆ। ਨੈਟ ਨਾ ਕੱਢ ਲੈਂਦੇ। ਔਰ
ਨੈਟ ਚੱਕ ਲੈ ਕੇ ਆ ਉੱਥੋਂ।
ਜਾਂ ਨੈਟ ਲੈ ਕੇ ਉਧਰੋਂ, ਉਹ ਆਰਾਮ ਨਾਲ ਫੜ ਲੈਂਦਾ ਸੀਗਾ। ਦੰਦੀ ਵੱਡੀ ਹੋਈ।
ਪਾਣੀ ਘਟਾਉਣਾ ਪਹਿਲਾਂ।
ਇੱਕ ਗਈ ਵਿੱਚ, ਹਾਂ ਇੱਕ ਗਈ।
ਨਹੀਂ, ਮੈਂ ਕਿਹਾ
ਲਓ ਵੀ, ਮੱਛੀਆਂ ਤਾਂ ਆਪਾਂ ਛੱਡਤੀਆਂ, ਹੁਣ ਦੇਖਦੇ ਹਾਂ ਠੀਕ ਠਾਕ ਰਹਿੰਦੀਆਂ ਨੇ। ਸਾਹ ਜਿਹੇ ਔਖੇ ਆਉਂਦੇ ਨੇ ਹਜੇ ਇਹਨਾਂ ਨੂੰ, ਪਾਣੀ ਦਾ ਬਦਲ ਹੋ ਜਾਂਦਾ ਹੋਊਗਾ ਨਾ।
ਹੂੰ
ਚਲ ਕੋਈ ਨਹੀਂ। ਆਹ ਦਾਣੇ ਤਾਂ ਤੇਰੇ ਇਹ ਚ ਫਸ ਗਏ।
ਮੈਂ ਕਿਹਾ ਕਬਾਬ ਸੈੱਟ ਨਿਕਲ ਜਾਣਾ।
ਆਏ ਹਾਏ।
ਆਹ ਪਾਣੀ ਵਾਲੀ ਬਾਲਟੀ ਰੱਖੋ।
ਚਲੋ ਜੀ, ਹੁਣ ਚੱਲੀਏ ਆਪਾਂ ਉੱਪਰ। ਉਸ ਤੋਂ ਪਹਿਲਾਂ ਮੈਕਸ ਨੂੰ ਖੋਲ ਦਈਏ, ਕਿਉਂਕਿ ਇਹਨੂੰ ਅਸੀਂ ਜਦੋਂ ਚਾਹ ਪੀਣੀ ਹੁੰਦੀ ਹੈ, ਰੋਟੀ ਖਾਣੀ ਹੁੰਦੀ ਹੈ, ਉਦੋਂ ਅਸੀਂ ਇਹਨੂੰ ਬੰਨ ਦਿੰਦੇ ਹੁੰਦੇ ਆ। ਲੈ ਵੀ ਖੋਲਤਾ, ਭੱਜ ਜਾ।
ਆਏ ਵੇਖ ਸੁੱਤੇ।
ਚਲੋ ਆਜੋ
ਮੰਮਾ ਜੀ, ਦੇਖੋ, ਮੈਂ ਕਿਹਦੇ ਵਿੱਚ ਨਹੀਂ ਆ ਗਿਆ, ਸਾਰੇ ਖਾ ਲਈ ਹੱਥ ਦੇ ਨਾਲ।
ਮੈਕਸ, ਚਲੋ ਚਲੋ ਚਲੋ।
ਆ ਕੋਕਰੇ ਜਾ ਰਹੇ ਉਰੇ।
ਪਾ ਇਹਨੂੰ ਇੱਥੇ ਰੱਖ ਕੇ ਪਾ ਦੇ। ਚਲੋ ਉੱਥੇ ਲੈ ਜਾ, ਡੁੱਲ ਨਾ ਜਾਣ ਤੇਰੇ ਤੋਂ।
ਆਰੇ ਕੋਕਰੇ ਉੱਥੇ ਵੀ ਗਿਰ ਜਾਂਦਾ।
ਮੈਕਸ
ਪਰੇ ਹੋ।
ਦੇਖੋ, ਉਹਨੂੰ ਪਤਾ ਲੱਗ ਗਿਆ ਵੀ ਉੱਥੇ ਮੇਰੀ ਚੀਜ਼ ਪਈ ਆ।
ਆ ਦੇ,
ਆ ਕੀ ਹੋ ਰਿਹਾ?
ਬਿਸਕੁਟ ਖਾ ਗਏ।
ਆ ਦੇ।
ਉਹ ਵੀ ਉਹ।
ਕੁਛ ਖਾਓ ਤਾਂ ਸਹੀ, ਹੁਣ ਸੁੱਕੇ ਹੀ ਬਿਸਕੁਟ ਖਵਾਈ ਜਾਂਦੇ ਹੋ।
ਤੇ ਲਾਤਾ ਪਾਉਂਦੇ ਆ।
ਨਾ ਮਹੀਨੇ ਦਾ ਹੋ ਗਿਆ ਇਹ।
ਇਹ ਕਲਰ ਮੰਮਾ ਦੀ ਮਿੱਟੀ ਲੱਗੀ ਹੋਈ ਹੈ ਕਿ ਆਈ ਹੈ?
ਬੜਾ ਯਾਰ। ਹੋਰ ਖਾਣਾ ਆ? ਖੜਤਾ ਦੇ ਆ ਦੇ ਆ ਗੰਦਾ।
ਜੋਬਨ ਵਰਗਾ ਗੰਦਾ।
ਹੈਲੋ ਕਰਦਾ, ਹੈਲੋ ਹੈਲੋ ਹੈਲੋ।
ਹਾਂ।
ਬੁੱਕ ਦਾ ਕੰਮ।